ਅਜਲ ਸਿੰਘ, ਜਿਸ ਤਰ੍ਹਾਂ ਅੱਜ ਦੁਬਾਰੇ ਵੀ ਚੋਣ ਹੋ ਰਹੀ ਹੈ ਤਾਂ ਗਿਣਤੀ ਬਕਾਇਦੀ ਕੀਤੀ ਜਾ ਰਹੀ ਹੈ। ਪਹਿਲਾਂ ਵੋਟਾਂ ਪਈਆਂ ਸੀਗੀਆਂ ਤੁਹਾਡੇ ਭਰੋਸੇ ਮੈਡਮ ਦਾ ਪੁੱਤਰ।
ਹਾਂਜੀ।
ਤਾਂ ਨੌ ਵੋਟਾਂ ਦੇ ਜਿਹੜਾ ਅਹ, ਨਿਰਵੈਰ ਸਿੰਘ ਦੀ ਲਈ ਆਪਾਂ ਕਹਿੰਦੇ ਕਰਮਜੀਤ ਕੌਰ ਜਿੱਤੂ ਅਹ, ਹੋ ਗਈ ਸੀ, ਜਿਸ ਤਰ੍ਹਾਂ ਉਹਨੇ ਕਿਹਾ ਵੀ ਪੰਜ ਵਾਰ ਅਸੀਂ ਜਿੱਤਣ ਤੋਂ ਬਾਵਜੂਦ ਵੀ ਅੱਜ ਫੇਰ ਵੀ ਦੁਬਾਰੇ ਗਿਣਤੀ ਕਰਾਈ ਹੈ, ਕਿਵੇਂ ਦੇਖੋ ਸਾਰੇ ਮਾਮਲੇ ਨੂੰ?
ਹਾਂ, ਤੁਹਾਨੂੰ ਮੈਂ ਦੱਸ ਦਿੰਨਾ, ਜਿਹੜੀ ਜਦੋਂ ਗਿਣਤੀ ਕਰਦੇ ਹੁੰਦੇ ਨੇ, ਗਿਣਤੀ ਕਰਨ ਵੇਲੇ ਪਹਿਲਾਂ ਜਿਹੜੇ ਕ- ਮ- ਗਿਣਤੀ ਕਰਨ ਵਾਲੇ ਪ੍ਰੈਜ਼ਾਈਡਿੰਗ ਅਫਸਰ ਜਾਂ ਹੋਰ ਸਟਾਫ ਹੁੰਦਾ ਹੈ, ਉਹ ਕੈਂਡੀਡੇਟਾਂ ਦੀਆਂ ਅਲੱਗ-ਅਲੱਗ ਮਤਲਬ ਵੋਟਾਂ ਸਾਂਟ ਲੈਂਦੇ ਨੇ। ਵੋਟਾਂ ਸਾਂਟ ਕੇ ਪੰਜਾਹ ਪੰਜਾਹ ਦੀਆਂ ਬਣਾ ਕੇ ਰੱਖ ਲੈਂਦੇ ਨੇ। ਉਸ ਤੋਂ ਬਾਅਦ ਮੈਂ ਅ, ਗਿਣਤੀ ਵਾਸਤੇ ਕਿਹਾ ਵੀ ਤੁਸੀਂ ਗਿਣਤੀ ਪ੍ਰੋਪਰ ਨਹੀਂ ਕੀਤੀ, ਗਿਣਤੀ ਕਰਾਓ, ਹਨਾ। ਉਹਨਾਂ ਨੇ ਤਿੰਨਾਂ ਕੈਂਡੀਡੇਟਾਂ ਤੋਂ ਬਜਾਏ ਦੀ ਗਿਣਤੀ ਕਰਨ ਦੀ ਬਜਾਏ ਇੱਕ ਕੈਂਡੀਡੇਟ ਦੀ ਕਰਾ ਕੇ, ਤੇ ਫਿਰ ਐਸਡੀਐਮ ਸਾਹਿਬ ਨੇ ਕਿਹਾ ਵੀ ਤੁਸੀਂ ਇਹ ਵਾਰ ਗਿਣਤੀ ਕਰਦੇ ਵੀ ਦੂਜੀ ਵਾਰ ਗਿਣਤੀ ਕਰਨ ਦੀ ਮੰਗ ਕਰ ਰਹੇ ਨੇ। ਕਹੇ ਦੂਜੀ ਵਾਰ ਗਿਣਤੀ ਕਰਤੀ, ਸਿਰਫ ਕਰੀ ਇੱਕ ਬੰਡਲ ਦੀ, ਤਿੰਨਾਂ ਚੋਂ ਇੱਕ ਬੰਡਲ ਦੀ ਕਰੀ। ਤੇ ਉੱਥੇ ਕਿਉਂਕਿ ਉਹ ਬੰਦਾ ਕਰਪਟ ਸੀਗਾ, ਜਿਹੜੇ ਪ੍ਰੋਪਰ ਜਿਹੜੇ ਪ੍ਰੈਜ਼ਾਈਡਿੰਗ ਅਫਸਰ ਨੇ ਗਿਣਤੀ ਕਰਨੀ ਸੀ, ਉਹ ਵੀਡੀਓ ਬਣਾਈ ਜਾਂਦੇ ਬਾਹਠ ਨੰਬਰ ਵਾਲਾ ਤੇ ਤਰੇਹਠ ਨੰਬਰ ਵਾਲਾ ਨੂੰ ਉਹਦਾ ਹੱਥ 'ਚ ਉਹ ਚੱਕੀ ਖੜਾ ਉਹਦੀਆਂ, ਮਤਲਬ ਉਹਨੇ ਪ੍ਰੋਪਰ ਕੀਤਾ ਨਹੀਂ। ਇੱਕ ਸਾਨੂੰ ਉਸ ਦਿਨ ਬੜਾ ਨੁਕਸਾਨ ਹੋ ਗਿਆ, ਮੇਰੇ ਤਾਏ ਦਾ ਲੜਕਾ ਸੀਗਾ, ਪੋਲਿੰਗ ਬੂਥ ਤੇ ਡੈਥ ਹੋ ਗਈ ਸੀ, ਉਹ ਚੁੱਲਝ ਗਏ ਤੇ ਆਹ ਕਾਰਨ ਹੋਇਆ ਹੈ। ਨਹੀਂ ਤਾਂ ਇਹ ਨਾ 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 ਵੋਟਾਂ ਤੇ ਜਿਹੜੇ ਨੌ ਵੋਟਾਂ ਇਹਨਾਂ ਨੇ ਜਿਹੜੀਆਂ ਵੱਧ ਹੋਈਆਂ ਨੇ, ਅਸੀਂ ਬਾਰ-ਬਾਰ ਕਹੀ ਗਏ ਵੀ ਆਹ ਵੋਟਾਂ ਤੁਸੀਂ ਇਹਨਾਂ ਨੂੰ ਨਜਾਇਜ਼ ਦੇ ਰਹੇ ਹੋ। ਜਿੰਨਾ ਤੇ ਸਾ- ਸਾਡੇ ਤੇ ਕੋਈ ਨਿਸ਼ਾਨ ਲੱਗਿਆ ਸੀ, ਸਾਨੂੰ ਤਾਂ ਉਹ ਵੋਟ ਦਿੱਤੀ ਨਹੀਂ, ਇਹਨਾਂ ਦੇ ਨਾਲ ਨਿਸ਼ਾਨ ਲੱਗਿਆ ਸੀ, ਉਹ ਇਹਨਾਂ ਨੂੰ ਦੇ ਦਿੰਦੇ ਸੀ। ਆਹ ਕਾਰਨ ਹੋਇਆ, ਹੋਰ ਕੋਈ ਨਹੀਂ।
ਤਾਂ ਉੱਥੇ ਕੌਣ ਸੀ ਮੌਕੇ ਤੇ ਮੌਜੂਦ? ਆਪਣੇ ਇਹ ਬੰਦੇ ਹੋਣੇ ਨਵੇਂ ਹੋਣੇ ਆਪਣੇ ਵੀ ਨਾ?
ਹਾਂ, ਮੈਂ ਮੇਰੇ ਨਾਲ ਇਹ ਭਰਾ ਸੀਗਾ, ਇਹਨੇ ਵੀ ਬੜਾ ਰੌਲਾ ਪਾਇਆ ਵੀ ਤੁਸੀਂ ਗਲਤ ਵੋਟਾਂ ਦੇ ਰਹੇ ਹੋ ਉਹਨਾਂ ਨੂੰ, ਸਾਡੀਆਂ ਤਾਂ ਤੁਸੀਂ ਜਿੱਤੇ ਦੇ ਨੀਲੀ ਸ਼ਾਹੀ ਕੱਟਤੀਆਂ ਤੇ ਜੇ ਇਹਨਾਂ ਦੇ ਨੀਲੀ ਸ਼ਾਹੀ ਲੱਗੇ ਤੁਸੀਂ ਇਹਨਾਂ ਨੂੰ ਦੇਤੀਆਂ, ਪਰ ਉਹਨਾਂ ਨੇ ਨਹੀਂ ਮੰਨੀ। ਤੇ ਉਹ ਕੋਈ ਮਤਲਬ ਕੋਈ ਉਹਨਾਂ ਦੇ ਰਲੀ ਮਿਲੀ ਭੁਗਤ ਸੀ, ਕਿਉਂਕਿ ਜਿਹੜਾ ਗਿਣਤੀ ਕਰਨ ਵਾਲਾ ਸੀ ਉਹ ਵੀਡੀਓ ਬਣਾਈ ਜਾਂਦਾ ਹੈ ਆਪਦੇ ਫੋਨ ਤੇ, ਜਿਹਦੀ ਜ਼ਿੰਮੇਵਾਰੀ ਹੈ ਬਾਹਠ ਨੰਬਰ ਵਾਲੇ ਦੀ, ਤੇ ਹੋਰ ਦੋ ਸੈਕਿੰਡ ਵਾਲਾ ਗਿਣਤੀ ਕਰ ਰਿਹਾ ਹੈ।
ਤਾਂ ਕੀ ਜਿਹੜਾ ਮੰਡਲ ਤੁਸੀਂ ਕਿਹਾ ਹੈ ਨਾ, ਅਹ ਦੋ ਮੰਡਲ ਗਿਣਤੀ ਹੋਈ ਨਹੀਂ?
ਨਾ, ਦੋ ਮਿੰਟ ਨਹੀਂ ਗਿਣਤੀ।
ਅੱਛਾ, ਤਾਂ ਅੱਜ ਪ੍ਰਸ਼ਾਸਨ ਵੱਲੋਂ ਵੀ ਦੁਬਾਰੇ ਗਿਣਤੀ ਕੀਤੀ ਜਾਂਦੀ ਹੈ ਨਾ, ਤੁਸੀਂ ਸਾਰੇ ਵੀਡੀਓ ਦੋਨੇ ਤਰ੍ਹਾਂ ਦੇ ਮੌਜੂਦ ਉੱਥੇ, ਤਾਂ ਲੱਗਦਾ ਹੈ ਜੋ ਪ੍ਰਸ਼ਾਸਨ ਅੱਜ ਸਹੀ ਫੈਸਲਾ ਕਰੂਗਾ ਤਾਂ ਮੰਨੋਗੇ ਸਾਰੇ?
ਹਾਂ, ਤੁਸੀਂ ਦੇਖੋ ਜੀ, ਪੂਰੇ ਪੰਜਾਬ ਦੇ ਵਿੱਚ ਪਹਿਲਾਂ ਕਿੰਨੀਆਂ ਗਿਣਤੀਆਂ ਹੋ ਗਿਆ, ਸੋਲਾਂ ਸਤਾਰਾਂ ਕੇਸੇ ਤੋਂ ਪਹਿਲਾਂ ਗਿਣਤੀ ਹੋਣ ਤੋਂ ਬਾਅਦ ਹਾਈ ਕੋਰਟ ਵੀ ਚਲੇ ਗਏ। ਤੇ ਜੇ- ਅਹ ਜਦੋਂ ਤੇਰਾਂ ਦੇ ਵਿੱਚ ਮੈਂ ਸਰਪੰਚ ਬਣਿਆ ਸੀਗਾ, ਇਹਨਾਂ ਨੇ ਵੀ ਗਿਣਤੀ ਕਰਾਈ ਸੀਗੀ, ਅਸੀਂ ਤਾਂ ਕੋਈ ਵਿਰੋਧ ਨਹੀਂ ਕੀਤਾ, ਰਾਈਟ ਹੈ ਇਹ। ਜਦੋਂ ਉਹਨਾਂ ਨੇ ਗਿਣਤੀ ਇਹ ਗਿਣਤੀ ਕਰਾਉਣ ਦਾ ਤਾਂ ਰਾਈਟ ਹੈ ਨਾ। ਹੁਣ ਛੇ ਮਹੀਨੇ, ਹੁਣ ਛੇ ਮਹੀਨੇ ਪੂਰੇ ਛੇ ਮਹੀਨੇ ਹੋ ਗਏ ਡੇਟ ਪੈਂਦੇ ਨੂੰ। ਇਹਨਾਂ ਨੇ ਬਕਾਇਦਾ ਇਹ- ਇਹਨਾਂ ਨੇ ਅਹ, ਕਿੰਨੇ ਵਾਰ ਤਾਂ ਫਿਰ ਬਹਾਨੇ ਮਾਰ ਕੇ ਸਾਡਾ ਗਵਾਹ ਨਹੀਂ ਆਇਆ, ਸਾਡਾ ਵਕੀਲ ਨਹੀਂ ਆਇਆ, ਫਿਰ ਵਕੀਲ ਬਦਲ ਲਿਆ, ਫਿਰ ਅਸੀਂ ਜੀ ਵੀਡੀਓਗ੍ਰਾਫੀ ਪੇਸ਼ ਕਰਨੀ ਹੈ, ਬਾਰ-ਬਾਰ ਬਹਾਨੇ ਲਾਏ ਕਿ ਬਾਰ-ਬਾਰ ਤਰੀਕ ਲੈ ਜਾਇਆ ਕਰਨਾ।
ਅਜੇ ਉਹ ਜਿਵੇਂ ਗੱਲ ਕਰ ਲਈ ਅੱਜ ਨਾ ਕਿ ਬਹੁਤ ਲੋੜ ਹੁੰਦੀ ਹੈ ਪਿੰਡ ਵਿੱਚ ਭਾਈਚਾਰਕ ਸਾਂਝ ਕਾਇਮ ਰੱਖਣ ਦੀ, ਠੀਕ ਹੈ।
ਹਾਂਜੀ ਹਾਂਜੀ।
ਵੋਟਾਂ ਤਾਂ ਦੇਖੋ ਦੁਨੀਆ ਤੇ ਰਹਿੰਦੀ ਹੈ, ਲੱਗਦਾ ਨਹੀਂ ਜਿਵੇਂ ਇਹ ਅੱਜ ਗਿਣਤੀ ਹੋਣੀ ਹੈ, ਸਰਕਾਰ ਉਹਦਾ ਤੁਹਾਡੇ ਹੱਕ 'ਚ ਫੈਸਲਾ ਕਰਦੇ ਜਾਂ ਉਹਨਾਂ ਦੇ ਹੱਕ 'ਚ ਕਰਦੇ, ਤਾਂ ਜਿਹੜੀ ਭਾਈਚਾਰਕ ਸਾਂਝ ਕਾਇਮ ਰਹੂ ਪਿੰਡ 'ਚ?
ਹੁਣ ਵੀ ਕਾਇਮ ਹੈ ਕਿ ਕੋਸੀ ਬੰਦੇ ਨੇ ਜਿਹੜਾ ਦਾ ਜਿਹੜਾ ਦਾ ਕੋਈ ਆਂਦੇ ਮੈਨੂੰ ਆ ਗੁਰਦੁਆਰੇ ਚ ਬਾੜ ਦਿਓ, ਮੈਨੂੰ ਕਿਤੇ ਇਹ ਚ ਨੁਮਾਇੰਦਗੀ ਦੇ ਦਿਓ, ਉਹ ਇਹੋ ਜਿਹੇ ਬੰਦੇ ਨੇ ਰੌਲਾ ਪਾਉਣ ਵਾਲੇ। ਦੂ- ਦੂਜਾ ਸਾਰਾ ਭਾਈਚਾਰਾ ਹੈ। ਤੁਹਾਨੂੰ ਇੱਕ ਮੈਂ ਗੱਲ ਨੋਟ ਕਰਵਾ ਦਿਆਂ, ਜਦੋਂ ਤੋਂ ਚੋਣ ਮਤਲਬ ਪੰਚਾਇਤਾਂ ਭੰਗ ਹੋ ਗਈਆਂ ਸੀਗੀਆਂ, ਪ੍ਰਸ਼ਾਸਕ ਲੱਗ ਗਿਆ ਸੀਗਾ, ਸਾਡੇ ਹਲਕੇ 'ਚ ਸਭ ਤੋਂ ਵੱਧ ਬੁਰਜ ਹਰੀ 'ਚ ਕੰਮ ਹੋਇਆ। ਸੱਤਰ ਲੱਖ ਰੁਪਇਆ ਸਟੇਡੀਅਮ ਤੇ ਲੱਗ ਗਿਆ, ਨੌ ਗਲੀਆਂ ਬਣਾਤੀਆਂ। ਜੇ ਤੁਸੀਂ ਨ- ਢਾਣੀਆਂ ਦੇ ਗਿਣਿਆ ਹੋਵੇ ਨਾ, ਇੱਕ ਸਾਡੇ ਭੈਣੀ ਵਾਲੀ ਸੜਕ ਤੇ ਸਹਿਰੀ ਕੇ ਭੁੱਲਰ ਵਾਲੀ ਵੱਜਦੀ ਹੈ, ਗਲਾ ਮੈਂਬਰ ਵਾਲੀ ਵੱਜਦੀ ਹੈ, ਇੱਕ ਰਾਣੀ ਕੌਰ ਵਾਲੀ ਵੱਜਦੀ ਹੈ, ਇੱਕ ਬਘੇਰਾ ਸਿੰਘ ਵਾਲੀ, ਇੱਕ ਅ, ਰਾਮ ਸਿੰਘ ਰੋੜੀ ਕੇ ਪਰਿਵਾਰ ਚੋਂ, ਬਲੈ ਬਲੌਰ ਸਿੰਘ ਪਰਿਵਾਰ ਦੇ ਵਿੱਚੋਂ ਇੱਕ ਜਰਨੈਲ ਮੈਂਬਰ ਵਾਲੀ, ਇੱਕ ਅ, ਚੋਟੀਆਂ ਦੇ ਅ, ਪਰਿਵਾਰ ਵਾਲੀ, ਇਸ ਤਰ੍ਹਾਂ ਨੌ ਗਲੀਆਂ ਬਣ ਗਈਆਂ। ਦੋ ਦੋਨੇ ਬੱਸ ਅੱਡਿਆਂ ਤੇ ਅ, ਬ- ਬਹੁਤ ਵਾਟਰ ਕੂਲਰ ਤੇ ਬਹੁਤ ਸਟੈਂਡਰਡ ਦੇ ਬਾਥਰੂਮ ਸੈੱਟ ਬਣਾਤਾ।
ਜਿਸ ਤਰ੍ਹਾਂ ਤਾਂ ਸਾਰਾ ਹੀ ਤੁਹਾਡੇ ਪਿੰਡ ਦਾ ਮੁੰਡਾ ਇੱਕ ਕੀ ਹੈ ਨਾ ਗੁਰਲਾਲ ਸਿੰਘ, ਉਹ ਦੂਜੇ ਤਰ੍ਹਾਂ ਦੇ ਕਹਿ ਰਹੇ ਨੇ ਕਿ ਸਾਰਾ ਕੁਝ ਉਹ ਕਰਾ ਰਿਹਾ ਹੈ।
ਹਾਂ,
ਕਿੰਨਾ ਕਿੰਨਾ
ਸਰਾਸਰ ਗਲਤ ਹੈ ਜੀ, ਸਰਾਸਰ ਗਲਤ ਹੈ।
ਸਰਾਸਰਾ ਗਲਤ, ਬਿਲਕੁਲ ਕੋਈ ਰੋਲ ਨਹੀਂ ਉਹਦਾ।
ਕੋਈ ਉਹਦਾ
ਕਰਕੇ ਸੰਗਾਂ ਦੇ ਪਿੰਡ ਪਿੰਡ ਦੇ ਵਿੱਚ ਸਟੇਡੀਅਮ ਵਾਸਤੇ ਕਿੰਨਾ ਪੈਸਾ ਮਿਲ ਗਿਆ, ਕਿੰਨਾ ਅਹ, ਗਲੀਆਂ ਨਾਲੀਆਂ ਵਾਸਤੇ ਮਿਲ ਗਿਆ। ਇੱਕ ਸੌ ਗਲੀ ਮੈਂ ਭੁੱਲ ਗਿਆ ਜੀ, ਗੋਰਾ ਅਹ, ਗੋਰਾ ਸਿੰਘ ਮੁੰਡੇ ਕੇ ਪਰਿਵਾਰ ਤੋਂ ਨੇ ਖੇਤਾਂ ਵਾਲੀ ਢਾਣੀ 'ਚ ਇੱਕ ਗਲੀ ਉਹ ਬਣੀ, ਮਹੱਲਾ ਕਲੀਨਿਕ ਬਣ ਗਿਆ ਸਾਡੇ, ਹਸਪਤਾਲ ਸਾਡੇ ਪਾਸ ਕਰਾ ਲਿਆ, ਵਾਟਰ ਵਰਕਸ ਸਾਡੇ ਪਾਸ ਕਰਾ ਲਿਆ।
ਤਾਂ ਉਹਦੀ ਬਦੌਲਤ ਹੋ ਰਿਹਾ
ਹਾਂ, ਉਹਦੇ ਬਦੌਲਤ ਹੋ ਰਿਹਾ।
ਜੇਪੀਏਸੀ ਐਮਐਲਏ ਦਾ ਜੀ, ਤਾਂ ਕਰਕੇ ਸਾਡੇ ਪਿੰਡ 'ਚ ਇੰਨੇ ਕੰਮ ਹੋਏ ਨੇ, ਤਾਂ ਸਾਡੇ ਪਿੰਡ ਨੂੰ ਇੰਨੀਆਂ ਗ੍ਰਾਂਟਾਂ ਆਈਆਂ ਨੇ।
ਇੱਕ ਇੱਕ ਤੁਸੀਂ ਕਹਿ ਰਹੇ ਸੀਗੇ ਵੀ ਸਾਡੇ ਪਿੰਡ 'ਚ ਗਲੇ, ਸਾਡੇ ਪਿੰਡ ਦੇ ਵਿੱਚ ਅੱਡੀ ਵੀ ਨਹੀਂ ਭਿੱਜਦੀ, ਉਹ ਕਹਿੰਦੇ ਪਾਣੀ ਖੜੇਗਾ। ਮੈਂ ਆਪਦੇ ਪਲਾਨ ਵੇਲੇ ਤੇਰਾਂ ਤੋਂ ਅਠਾਰਾਂ ਤੱਕ ਚਾਰ ਕਰੋੜ ਰੁਪਏ ਲਾਤਾ ਸੀਗਾ, ਪਿੰਡ ਦਾ ਪੂਰਾ ਲੈਵਲ ਕਰਾ ਕੇ ਕੰਮ ਕੀਤਾ। ਮ- ਅਹ ਸਕੂਲ, ਡਿਸਪੈਂਸਰੀ, ਅਹ ਪਾਰਕ, ਖੇਤਾਂ ਦੀਆਂ ਢਾਣੀਆਂ ਦਾ ਕੰਮ, ਦਾਣਾ ਮੰਡੀ ਡਬਲ ਕਰਵਾਈ। ਇਹ ਮਤਲਬ ਅ ਸਾਡੀ ਨੀਅਤ ਅ, ਮ- ਵਿਕਾਸ ਕਰਨ ਦੀ ਆ। ਇਹਨਾਂ ਨੂੰ ਛੇ ਮਹੀਨੇ ਹੋ ਗਏ ਬਣਿਆ ਨੂੰ, ਸੋਲਾਂ ਲੱਖ ਅਠਾਸੀ ਹਜ਼ਾਰ ਇਹਨਾਂ ਕੋਲ ਗ੍ਰਾਂਟ ਹੈ, ਇਹ ਲਾਉਂਦੇ ਕਿਉਂ ਨਹੀਂ?
ਅੱਗੇ ਤੋਂ ਸਭ ਜ਼ਿਲ੍ਹੇ ਦੀ ਜ਼ਿੰਮੇਵਾਰੀ ਹੈ ਨਾ ਤੁਹਾਡੇ ਲੱਗੇ ਹੋਏ।
ਹਾਂਜੀ।
ਲੱਗਦਾ ਨਹੀਂ ਕਿ ਮੈਂ ਪਹਿਲਾਂ ਬੇਨਤੀ ਕੀਤੀ ਸੀ ਕਿ ਹੁਣ ਵੀ ਤੁਹਾਡੇ ਰਹੇ ਮੈਂ ਵੀ ਜਿਹੜੇ ਅੱਜ ਫੈਸਲਾ ਹੋਣਾ ਹੈ ਤਾਂ ਸਾਰੇ ਤਰ੍ਹਾਂ ਦੇ ਜਿਹੜਾ ਸੰਗਤ ਰੱਖ ਕੇ ਤਰੀਕੇ ਨਾਲ ਨਾ ਉਹਨੂੰ ਮੰਨਣ ਤੇ ਤੁਸੀਂ ਸਾਰੇ ਪੁੱਛੋ ਜੇ ਕੋਈ ਸਹੀ ਤਰ੍ਹਾਂ।
ਤੁਸੀਂ ਹ- ਮੈਂ ਹਲਕਾ ਕੋਆਰਡੀਨੇਟਰ ਹਾਂ ਜੀ, ਤੁਸੀਂ ਹਰੇਕ ਪ੍ਰੋਗਰਾਮ 'ਚ ਪਹੁੰਚਦੇ ਹੋ। ਤੁਸੀਂ ਦੱਸੋ ਮੇਰਾ ਪ੍ਰੋਗਰਾਮ ਜਿੱਥੇ ਅਸੀਂ ਉਦਘਾਟਨ ਕਰਨ ਜਾਂਦੇ ਹਾਂ ਕਿੰਨਾ ਸੁਚੱਜਾ ਤੇ ਕਿੰਨਾ ਕਿੰਨੇ ਢੰਗ ਨਾਲ ਹੁੰਦਾ ਹੈ। ਤੇ ਸ- ਹਰ ਇੱਕ ਨੇ ਤੁਹਾਡੇ ਸਾਹਮਣੇ ਹਰ ਇੱਕ ਨੇ ਐਮਐਲਏ ਸਾਹਿਬ ਦੀ, ਮੇਰੀ ਤੇ ਚੇਅਰਮੈਨ ਸਾਹਿਬ ਦੀ ਤਾਰੀਫ ਕੀਤੀ ਨੇ, ਬਹੁਤ ਸੁਚੱਜੇ ਢੰਗ ਨਾਲ ਕੰਮ ਕਰ ਰਹੇ ਨੇ। ਤੁਹਾਡੇ ਤੁਸੀਂ ਇਸ ਗੱਲ ਦੇ ਗਵਾਹ ਹੋ।
ਇਹ ਕੀ ਕਹਿਣਾ ਚਾਹੋਗੇ ਪਿੰਡ ਵਾਸੀਆਂ ਨੂੰ?
ਤੁਸੀਂ ਹੁਣ ਇੱਕ ਦੱਸੋ ਜੀ, ਇੱਕ ਇਹ ਕਹਿੰਦੇ ਸਾਡੇ ਤੇ ਝੂਠਾ ਤੂਤ ਦਾ ਮੱਚਾ ਪੈ ਗਿਆ। ਸਾਰੇ ਸਾਰਿਆਂ ਨੂੰ ਪਤਾ ਹੈ ਉੱਨੀ ਸੌ ਅਠਾਨਵੇਂ 'ਚ ਅਸੀਂ ਉਹ ਤੂਤ ਲਵਾਏ ਸੀਗੇ, ਅਸੀਂ ਲਵਾਏ ਸੀਗੇ, ਬਿੱਲੂ ਸਰਪੰਚ ਸੀਗੇ, ਅਸੀਂ ਲਵਾਏ ਸੀਗੇ। ਉੱਥੇ ਨਾ ਦੋ ਤੂਤ ਸੀਗੇ ਹਰੇ, ਇੱਕ ਤੂਤ ਇਹਨਾਂ ਨੇ ਵੱਢਤਾ, ਉਹਦਾ ਮਲਬਾ ਵੀ ਹੁਣ ਜਿੱਥੇ ਕੰਮ ਇੱਕ ਕਮਰੇ 'ਚ ਲੋਕ ਲਾ ਕੇ ਰੱਖਤਾ ਸੀਗਾ ਤੇ ਇਹ ਡਰਦੇ ਉਹ ਕਮਰੇ ਦਾ ਉਹ ਨਹੀਂ ਖੋਲਦੇ ਸੀ, ਉਹ ਹਜੇ ਮੌਜੂਦ ਪਿਆ।
ਜਾ ਕੇ ਦੇਖ ਲਿਓ। ਇਹ ਇਹ ਕਹਿੰਦੇ ਸੀ ਸਾਡੀ ਜਿਹੜੀ ਸੀ, ਅਸੀਂ ਕਿਸੇ ਤੋਂ ਲੱਕੜ ਫੜੀ, ਉਹ ਲੱਕੜ ਨਿੰਮ ਦੀ ਸੀ, ਉਹ ਤੂੰ ਤੋਂ ਉੱਥੇ ਪੋ- ਬੋਸੇ ਲਾ ਕੇ ਪਿਆ ਹੈਗਾ।
ਜੀ, ਕੀ ਨਾਮ?
ਮੇਰਾ ਸੁਖਵਿੰਦਰ ਸਿੰਘ ਹੈ ਜੀ।
ਤੁਸੀਂ ਕਿਵੇਂ ਦੇਖਦੇ ਹੋ ਇਹ ਦੁਬਾਰੇ ਚੋਣ ਹਨਾ, ਆਪਾਂ ਕਹਿੰਦੇ ਹੋਈ ਸੀ ਤੇ ਵੋਟਾਂ ਦੀ ਗਿਣਤੀ ਹੋ ਰਹੀ ਹੈ ਦੁਬਾਰੇ, ਤਾਂ ਤੁਸੀਂ ਕੀ ਕਹਿਣਾ ਚਾਹੋਗੇ ਇਸ ਪੂਰੇ ਮਾਮਲੇ 'ਚ?
ਦੇਖੋ ਜੀ, ਥੋੜਾ ਜਿਹਾ ਡਾਊਟਫੁਲ ਸੀ ਸਾਨੂੰ, ਸਾਡਾ ਰਾਈਟ ਬਣਦਾ ਸੀ ਗਿਣਤੀ ਕਰਾਉਣ ਦਾ, ਅਸੀਂ ਰਿਟ ਪਾਈ। ਚਲੋ ਅਦਾਲਤਾਂ ਨੇ ਹੌਲੀ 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 ਸਾਨੂੰ ਫੈਸਲਾ ਦਿੱਤਾ ਜੀ ਗਿਣਤੀ ਦਾ। ਅਸੀਂ ਤਾਂ ਕਹਿੰਦੇ ਹਾਂ ਨਿਰੋਲ, ਨਿਰਪੱਖ ਅਤੇ ਸ਼ਾਂਤਮਈ ਹੋਵੇ, ਇਹਦੇ ਵਿੱਚ ਕੋਈ ਕਿਸੇ ਦਾ ਪੱਖਪਾਤ ਨਾ ਹੋਵੇ, ਨਾ ਸਾਡਾ ਹੋਵੇ ਨਾ ਉਹਨਾਂ ਦਾ ਹੋਵੇ। ਵਧੀਆ ਸ਼ਾਂਤਮਈ ਅ, ਮਤਲਬ ਕਿ ਚੋਣ ਹੋਵੇ, ਸ਼ਾਂਤਮਈ ਨਾਲ ਰਿਜ਼ਲਟ ਹੋਵੇ, ਅਸੀਂ ਸ਼ਾਂਤਮਈ ਨਾਲ ਆਪਣੇ ਘਰ ਨੂੰ ਜਾਈਏ। ਤੇ ਸਾਡਾ ਪਿੰਡ ਇੱਕ ਬਹੁਤ ਵਧੀਆ ਪਿੰਡ ਹੈ, ਠੀਕ ਹੈ। ਚਲੋ ਵੋਟਾਂ ਤਾਂ ਦਿਨਾਂ 'ਚ ਤਾਂ ਮਾੜਾ ਮੋਟਾ ਉੱਨੀ ਇੱਕੀ ਹੋ ਜਾਂਦਾ ਹੈਗਾ, ਬਾਅਦ 'ਚ ਅਸੀਂ ਵਿਆਹ ਸ਼ਾਦੀ 'ਚ ਜੋ ਮਰਗ ਤੇ ਭੋਗ ਤੇ ਜਾਂ ਕਿਤੇ ਵੀ ਇਕੱਠੇ ਹੁੰਦੇ ਆ, ਸਭ ਇੱਕੋ ਜਿਹੇ ਆਪ 'ਚ ਭਾਈਚਾਰਕ ਸਾਂਝ ਵਰਤਦੇ ਹਾਂ ਅਸੀਂ।
ਤਾਂ ਹੁਣ ਜਿਵੇਂ ਗਿਣਤੀ ਸ਼ੁਰੂ ਕੀਤੀ ਜਾ ਰਹੀ ਹੈ ਨਾ,
ਹਾਂਜੀ।
ਵੀਡੀਓਗ੍ਰਾਫੀ ਹੋ ਰਹੀ ਹੈ।
ਗਿਣਤੀ ਹੋ ਜਾਣੀ ਹੈ ਤਾਂ ਫੈਸਲਾ ਹੋਣਾ ਹੈ, ਤੁਹਾਡੇ ਹੱਕ 'ਚ ਵੀ ਆ ਸਕਦਾ, ਉਹਨਾਂ ਦੇ ਹੱਕ 'ਚ ਵੀ ਆ ਸਕਦਾ। ਤਾਂ ਪਿੰਡ ਵਾਸੀਆਂ ਨੂੰ ਕਿ ਤੁਸੀਂ ਕੀ ਕਹਿਣਾ ਚਾਹੋਗੇ ਆਪਣੇ ਆਪ?
ਅਸੀਂ ਪਿੰਡ ਵਾਸੀਆਂ ਨੂੰ ਇਹੀ ਕਹਾਂਗੇ, ਕੋਈ ਗੱਲ ਨਹੀਂ, ਕਿਸੇ ਦੇ ਹੱਕ 'ਚ ਵੀ ਆ ਜੇ, ਪਰ ਪਿੰਡ ਦੇ ਵਿੱਚ ਵੈਰ ਵਿਰੋਧ ਨਾ ਪਾਓ, ਸਿਰ ਮੱਥੇ ਪ੍ਰਵਾਨ ਕਰੋ।
ਸਿਰ ਮੱਥੇ ਪ੍ਰਵਾਨ ਕਰੋ।
ਜੇ ਸਾਡੇ ਹੱਕ 'ਚ ਹੈਗਾ ਤਾਂ ਅਸੀਂ ਕਰਾਂਗੇ, ਉਹਨਾਂ ਦੇ ਹੱਕ 'ਚ ਹੈਗਾ ਤਾਂ ਉਹ ਕਰਨ, ਕੋਈ ਦਿੱਕਤ ਨਹੀਂ। ਐਵੇਂ ਕਿਸੇ ਨਾਲ ਐਵੇਂ ਲੜਾਈ ਝਗੜੇ ਨਾਲੋਂ ਤਾਂ ਆਪਦਾ ਪਰਮ- ਵਧੀਆ ਆਪਦਾ ਆਪਦਾ ਘਰੇ ਜਾਣ ਆਪਦਾ, ਕਿਸੇ ਨਾਲ ਕੋਈ ਬੋਲ ਜਾਣ ਦੀ ਕੋਈ ਲੋੜ ਨਹੀਂ ਕਿਸੇ ਨੂੰ।
ਅੱਜ ਇਹ ਆਖਰੀ ਗਿਣਤੀ ਹੈ ਜਾਂ ਹੋਰ ਵੀ ਅੱਗੇ ਵਾਰ
ਬਸ ਆਖਰੀ ਗਿਣਤੀ ਹੈ ਜੀ ਇਹ।
ਹਾਂ, ਨਹੀਂ ਨਹੀਂ, ਇਹ ਤਾਂ
ਕਿਸੇ ਦਾ ਵੀ ਹੱਕ ਫੈਸਲਾ
ਹਾਂ, ਸਪਸ਼ਟ ਹੈ।
ਸਪਸ਼ਟ ਹੈ ਜੀ, ਵੀਡੀਓਗ੍ਰਾਫੀ 'ਚ ਅ, ਗਿਣਤੀ ਹੋ ਰਹੀ ਹੈ।
ਹਾਂ, ਆਖਰੀ ਗਿਣਤੀ ਹੈ ਜੀ।
ਇਹ ਕਿਹੜਾ ਹੈ ਵੀ ਸਰਕਾਰੀ ਵੀਡੀਓਗ੍ਰਾਫੀ, ਪ੍ਰੋਪਰ ਵੀਡੀਓਗ੍ਰਾਫੀ ਹੋ ਰਹੀ ਹੈ, ਨਾ ਇਹ ਵੀ ਛੋਟੇ ਛੋਟੇ ਉਹ ਲੈ ਲਏ।
ਸਾਡਾ ਪਿੰਡ ਇੱਕ ਨਾ ਹੀ ਹੈ, ਜੈ ਬਾਬਾ ਭਾਈ ਭਗਤੂ ਸਥਾਨ ਹੈ, ਉਹਦੀ ਦਇਆ ਥੱਲੇ ਸਾਡਾ ਪਿੰਡ ਸਾਰਾ ਵਸਦਾ। ਜਦੋਂ ਵੀ ਸਾਡੇ ਪਿੰਡ ਦੇ ਵਿੱਚ ਕਿਸੇ ਨੇ ਵੀ ਕੋਈ ਕਾਰੋਬਾਰ ਕਰਨਾ ਹੋਵੇ, ਕੋਈ ਵਿਆਹ ਕਰਨਾ ਹੋਵੇ, ਕੋਈ ਨਵੀਂ ਮਸ਼ੀਨਰੀ ਲੈਣੀ ਹੋਵੇ, ਕੋਈ ਨਵਾਂ ਕੋਈ ਕਾਰੋਬਾਰ ਕਰਨਾ ਹੋਵੇ, ਪਹਿਲਾਂ ਉਹਦੇ ਚਰਨਾਂ 'ਚ ਜਾ ਕੇ, ਉੱਥੇ ਗੁਰਦੁਆਰੇ ਜਾ ਕੇ ਉੱਥੇ ਉਹਦਾ ਆਸ਼ੀਰਵਾਦ ਲੈ ਕੇ ਫਿਰ ਸਾਡਾ ਪਿੰਡ ਕਰਦਾ। ਸਾਡਾ ਪਿੰਡ ਲੜਾਈ ਝਗੜੇ ਵਾਲਾ ਤਾਂ ਪਿੰਡ ਹੈ ਹੀ ਨਹੀਂ ਸਾਡੇ ਦਾ। ਸਾਡੇ ਕੁਝ ਬੰਦੇ ਨੇ ਜੋ ਹੁੰਦੇ ਹੀ ਆ ਪਿੰਡਾਂ ਵਿੱਚ, ਪੰਜ ਸੱਤ ਬੰਦੇ ਹੁੰਦੇ ਹੀ ਆ ਜਿਹੜੇ ਉਂਗਲ ਲਾਈ ਡੱਬੂ ਕੱਢਦੇ, ਉਹ ਹੁੰਦੇ ਨੇ, ਉਹ ਮਾੜਾ ਮੋਟਾ ਉੱਨੀ ਇੱਕੀ ਲੜਾ ਦਿੰਦੇ ਨੇ।
ਇੱਕ
ਅਸੀਂ ਕਹਿੰਦੇ ਵੀ ਇਹ ਕੰਮਾਂ ਤੋਂ ਬਾਜ਼ ਆਉਣ, ਠੀਕ ਹੈ, ਵੀ ਇਹ ਸ਼ਾਂਤਮਈ ਨਾਲ ਪਿੰਡ ਹੈ।
ਇੱਕ ਪੱਤਰਕਾਰ ਸਾਹਿਬ, ਤੁਸੀਂ ਦੇਖੋ ਤਾਂ ਪਿਛਲੇ ਦਿਨ ਸਾਡੇ ਸਕੂਲ 'ਚ ਉਦਘਾਟਨ ਹੋਇਆ ਸਕੂਲ ਦੀ ਦਾ ਚਾਰ ਦੀਵਾਰੀ ਦਾ, ਉੱਥੇ ਪੱਤਰਕਾਰ ਸਾਹਿਬਾਨ ਗਏ, ਬਾਕੀ ਦੱਸੋ ਜੀ ਇਹ ਕੰਧ ਹੁਣ ਹੋਈ ਹੈ? ਇੱਕ ਪਾਸੇ ਦਾ ਉਹ ਲੈ ਕੇ ਜਾ ਕੇ ਜੋ ਕਹਿੰਦੇ, ਉਹ ਕਹਿੰਦੇ ਹੁਣ ਨਹੀਂ ਹੋਈ, ਅਸੀਂ ਕਹਿੰਦੇ ਵੀ ਹੋਈ ਹੈ, ਨੌਂ ਲੱਖ ਦੀ ਗ੍ਰਾਂਟ ਦਿੱਤੀ ਹੈ। ਉਹ ਜਾ ਕੇ ਪ੍ਰਿੰਸੀਪਲ ਨੂੰ ਵੀ ਪੁੱਛਣਾ ਸੀ ਵੀ ਤੁਹਾਡੇ ਕੋਲ ਗ੍ਰਾਂਟ ਆਈ ਹੈ ਜਾਂ ਨਾ ਆਈ ਹੈ। ਇੱਕ ਪਾਸੇ ਤੇ ਡਿਬੇਟ ਤਾਂ ਨਹੀਂ ਹੋਣੀ ਚਾਹੀਦੀ ਸੀ, ਉਹਨੂੰ ਤੁਸੀਂ ਜਾ ਕੇ ਪੁੱਛੋ ਜੇ।
ਕਿਹਨੇ ਕਿਹਨੇ ਕੀਤੀ ਹੋ? ਦੇਖੋ, ਮੈਂ ਜਿਹੜੀ ਕੀਤੀ ਉਹ ਸਾਰੀ ਅਸੀਂ ਮੈਂ ਤੁਹਾਡੇ ਪ੍ਰਿੰਸੀਪਲ ਨਾਲ ਬੈਠ ਹੈਗੀ ਹਾਂ।
ਉਹ ਪਤਾ ਨਹੀਂ ਭਾਈ ਕ- ਕਿਹੜਾ ਭਾਈ ਪੱਤਰਕਾਰ ਸੀਗਾ, ਉਹ ਪੱਤਰਕਾਰ ਨੇ ਗੱਲ ਪੁੱਛੀ ਇਹ ਵੀ ਕਿਆ।
ਨਹੀਂ, ਚਲੋ ਪੱਤਰਕਾਰ ਦਾ ਬਹੁਤ ਜ਼ਿਆਦਾ ਹੋ ਗਿਆ ਇਹ ਮੁੱਦਾ ਨਹੀਂ, ਪਰ ਮੇਰੀ ਜਿਹੜੀ ਹੈ ਨਾ ਚੈਨਲ ਤੇ ਚੱਲੀ ਹੈ, ਬਿਲਕੁਲ ਮੈਂ ਪ੍ਰਿੰਸੀਪਲ ਦੇ ਵੀ ਪੂਰੀ ਬੈਠ ਲੱਗੀ ਹੈ, ਥੋੜੀ ਬਹੁਤ ਲੱਗ ਰਹੀ, ਸਾਰਾ ਕੁਝ ਮੈਂ ਕੀਤਾ ਹੈ।
ਹਾਂ, ਤੁਸੀਂ ਐਂ ਦੱਸੋ ਜੀ, ਜੇ ਸਕੂਲ ਦੇ ਵਿੱਚ ਗ੍ਰਾਂਟ ਨਹੀਂ ਗਈ ਹੋਊਗੀ, ਸਕੂਲ ਪ੍ਰਬੰਧ ਕਿਉਂ ਕਰੂਗਾ? ਸਕੂਲ ਦੇ ਵਿੱਚ ਗ੍ਰਾਂਟ ਗਈ ਪ੍ਰੋਪਰ। ਹੁਣ ਵੀ ਡਿਜੀਟਲ ਲੈਬ ਤੇ ਲਾਇਬ੍ਰੇਰੀ ਵਾਸਤੇ ਛੇ ਲੱਖ ਰੁਪਇਆ ਹੋਰ ਸਾਡੇ ਮਾਨਯੋਗ ਐਮਐਲਏ ਸਾਹਿਬ ਪਾ ਰਹੇ ਨੇ। ਤੁਸੀਂ ਹੋਰ ਦੇਖ ਲਓ ਜੀ, ਕਦੇ ਵੀ ਸਾ- ਸਾਡੇ ਮਤਲਬ ਐਮਐਲਏ ਸਾਹਿਬ ਇਹਦੇ ਜਵਾਬ ਦੇ ਇਹ ਵੀ ਇਹਨਾਂ ਨੇ ਉਹਦੇ ਉਹ ਕੀਤਾ, ਸਿਰਫ ਛੋਟਾ ਜਿਹਾ ਮੁੱਦਾ ਕਿ ਸਾਡੇ ਤੂਤ ਦਾ ਪਰਚਾ ਪਤਾ ਵੀ ਤੂਤ ਚੋਰੀ ਹੋਇਆ ਹੈ, ਉਹਦੀ ਇਨਕੁਆਇਰੀ ਹੋਈ ਹੈ ਤਾਂ ਪਰਚਾ ਤਾਂ ਪੈਣੀ ਹੈ। ਜੇ ਤੂਤ ਕਹਿੰਦੇ ਪੁੱਛਿਆ ਵੀ ਤੂਤ ਚੋਰੀ ਹੋਇਆ, ਕਹਿੰਦੇ ਹੋਇਆ। ਉਹ ਉਹ- ਉਹਨੇ ਤੁਹਾਡੇ ਸਿਕਿਉਰਿਟੀ ਵਾਲੇ ਪਿੰਡ ਦੀ ਤੂਤ ਚੋਰੀ ਹੋਈ ਤੇ ਪਰਚਾ ਹੋਇਆ, ਕਹਿੰਦੇ ਹਾਂਜੀ ਹੋ ਜਾਂਦਾ ਹੈ। ਸਾਡੇ ਹਲਕੇ ਦੇ ਐਮਐਲਏ ਸਾਹਿਬ ਵਿਕਾਸ ਮਸੀਹਾ ਨੇ ਕਦੇ ਤੁਸੀਂ ਇਹ ਦੇਖਿਆ ਵੀ ਕਿਸ- ਕਿਸੇ ਵੀ ਪਿੰਡ 'ਤੇ ਵਿਰੋਧ ਹੋਇਆ ਹੋਵੇ? ਇਹਨਾਂ ਨੇ ਛੋਟੀ ਜਿਹੀ ਗੱਲ ਤੇ ਵਿਰੋਧ ਕੀਤਾ ਕਿ ਸਾਡੇ ਘਰ ਆਨਲਾਈਨ ਨਹੀਂ ਕਰ ਰਹੇ ਸੈਲਫ, ਮਤਲਬ ਕੋਈ ਵੀ ਉਦੋਂ ਇਹ ਪ੍ਰਧਾਨ ਮੰਤਰੀ ਸਕੀਮ ਦੀ ਉਹ ਦਿੱਤੀ ਹੋਈ ਹੈ, ਐਪ ਦਿੱਤੀ ਹੋਈ ਹੈ, ਕੋਈ ਵੀ ਕਰ ਸਕਦਾ ਹੈ।
ਵੈਬਸਾਈਟ
ਉਹ ਲੋੜ ਨਹੀਂ ਪੈਂਦੀ ਪੰਚਾਇਤ ਦੀ?
ਨਹੀਂ, ਪੰਚਾਇਤ ਦੀ ਲੋੜ ਪੈਂਦੀ ਹੈ ਕਿਸੇ ਹੋਰ ਦੇ, ਸਾਡੇ ਨਹੀਂ ਹੋ ਰਹੇ, ਇਹਨਾਂ ਦੇ ਹੋ ਰਹੇ ਨੇ। ਅਸੀਂ ਸਾਡੇ ਅਸੀਂ ਆਪਦੀ ਯੋਗਤਾ ਰੱਖਦੇ ਕਰਦੇ ਹਾਂ। ਤੁਸੀਂ ਆਹ ਐਪ ਖੋਲ ਕੇ ਕਰ ਲਓ।
ਇਹ ਕੋਈ ਰੌਲਾ ਹੈ ਨਹੀਂ ਸੀ, ਬੜਾ ਵੱਡਾ ਹੈ।
ਕੋਈ ਕੋਈ ਰੌਲਾ ਨਹੀਂ, ਕੋਈ ਮਸਲਾ ਨਹੀਂ। ਇਹ ਪਿੰਡ ਬਹੁਤ ਵਧੀਆ ਪਿੰਡ ਹੈ ਸਾਡਾ। ਕੋਈ ਗੱਲ ਨਹੀਂ, ਆ ਗਿਣਤੀ ਹੋ ਜੂਗਾ। ਇਸ ਤਾਂ ਕਹਿੰਦੇ ਸ਼ਾਂਤਮਈ ਨਾਲ ਜਾਓ, ਧਰਨੇ ਮੁਜ਼ਾਹਰਿਆਂ ਦਾ ਕੋਈ ਫਾਇਦਾ ਨਹੀਂ, ਠੀਕ ਹੈ। ਸ਼ਾਂ- ਚਲੋ ਜੀ, ਕਿਸੇ ਦੇ ਵੀ ਪੱਖ 'ਚ ਆ ਜੇ, ਆਪਾਂ ਇਹ ਨਹੀਂ ਕਹਿੰਦੇ ਮੇਰੇ ਪੱਖ 'ਚ ਆਵੇ ਜਾਂ ਉਹਨਾਂ ਦੇ ਪੱਖ 'ਚ ਆਵੇ, ਕਿਸੇ ਦੇ ਵੀ ਪੱਖ 'ਚ ਆ ਜੇ, ਆਪਾਂ ਕਹਿੰਦੇ ਵੀ ਵਧੀਆ ਸ਼ਾਂਤਮਈ ਨਾਲ ਵੀ ਲੋਕ ਲੜਨ ਤੋਂ ਗੁਰੇਜ਼ ਕਰਨ, ਠੀਕ ਹੈ, ਆਰਾਮ ਨਾਲ ਆਪਦੇ ਘਰੋਂ ਘਰੀ ਜਾਣ, ਕੋਈ ਗੱਲ ਨਹੀਂ, ਪਿੰਡ ਦਾ ਵਿਕਾਸ ਕਰਾਉਣ ਰਲ ਮਿਲ ਕੇ, ਠੀਕ ਹੈ, ਸਾਂ ਭਾਈਚਾਰਕ ਸਾਂਝ ਰੱਖਣ।
ਅੱਜ ਇੱਕ ਹੋਰ ਗੱਲ ਦੱਸ ਦਿੰਦੇ ਆ, ਇਹ ਇਹ ਨਿਰਵੈਰ ਸਿੰਘ ਦੇ ਹੱਕ 'ਚ ਬੋਲ ਰਹੇ ਨੇ। ਨਿਰਵੈਰ ਦਾ ਵੀਹ ਸਾਲ 'ਚ ਇੱਕ ਕੰਮ ਦੱਸ ਦੇਣਾ ਵੀ ਚੰਗਾ ਕੰਮ ਕੀਤਾ, ਨਹੀਂ ਮੈਂ ਪੰਜਾਹ ਕੰਮ ਮਾੜੇ ਗਿਣਾ ਦਿੰਦਾ। ਮੈਂ ਆਪਣੇ ਉਂਗਲਾਂ ਤੇ ਗਿਣਾ ਦਿੰਦਾ ਪੰਜਾਹ ਕੰਮ ਵੀ ਆਹ ਪਿੰਡ 'ਚ ਸ਼ੁਰੂ ਤੋਂ ਕੀਤੇ ਨੇ, ਆਹ ਵਿਕਾਸ ਵੀ ਕੀਤੇ ਨੇ। ਉਹਨੇ ਸਿਰਫ ਦਸ ਲੱਖ ਰੁਪਇਆ ਆਏ ਸਾਲ ਬਾਅਦ ਇਕੱਠਾ ਕਰਕੇ ਲੋਕਾਂ ਨੂੰ ਖਾ ਕੇ ਪਾਰ ਜਾਂਦਾ ਹੈ। ਅਸੀਂ ਇਸ ਤਰ੍ਹਾਂ ਦਾ ਕੰਮ ਨਹੀਂ ਕਰਦੇ, ਕਿਸੇ ਤੋਂ ਫੰਡ ਨਹੀਂ ਮੰਗਦੇ ਕਿਸੇ ਤੋਂ। ਜੇ ਕੰਮ ਅਸੀਂ ਕਰਾਇਆ, ਮੈਂ ਆਪ ਮੈਡੀਕਲ ਚੈੱਕਅਪ ਕਰਵਾਇਆ ਸੀ ਕੈਂਸਰ ਕੇਅਰ ਦਾ, ਆਪਦੇ ਖਰਚੇ ਤੇ ਕਰਾਇਆ ਸੀ, ਕਿਸੇ ਤੋਂ ਦੋਨੀ ਨਹੀਂ ਮੰਗੀ। ਜੇ ਕਰਾਉਣਾ ਕਿਸੇ ਦਾ ਕਰੋ ਲੋਕਾਂ ਦੇ ਜੇਬਾਂ, ਉਹ ਕਾਹਦਾ ਚੰਦਾ ਹੈ? ਕਿਸੇ ਤੋਂ ਪੰਜ ਹਜ਼ਾਰ ਲੈ ਲਿਆ, ਕਿਸੇ ਛੇ ਹਜ਼ਾਰ ਲੈ ਲਿਆ, ਇਹ ਗਲਤ ਗੱਲਾਂ ਨੇ ਨਾ।